ਅਸਲਾਮੁਅਲੈਕੁਮ ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਸੁਖਬੀਰ ਸਿੰਘ ਬਾਦਲ ਦਾ ਖੁੱਲਿਆ ਪੋਲ ਸਾਰਾ ਪੈਸਾ ਸਾਰਾ ਡੀਜ਼ਲ ਕਿੱਥੋਂ ਦਿੱਤਾ ਜਾ ਰਿਹਾ ਸੀ ਇਹਦੀ ਪਿੱਛੇ ਦੀ ਕਹਾਣੀ ਕੀ ਹੈ ਇਸ ਦੇ ਬਾਰੇ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਤੇ ਮੈਂ ਖੁਸ਼ ਹਾਸਲ ਕਰਾਂਗੇ ਚਲ ਕੇ ਵੀਡੀਓ ਦੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਇੱਕ ਬਹੁਤ ਵੱਡੀ ਪੋਲ ਖੁੱਲ ਗਈ ਹੈ ਪੂਰੇ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਤਰਥੱਲੀ ਮਚਾ ਦਿੱਤੀ ਹੈ ਤੁੱਕ ਇਸ ਦਾ ਵੀਡੀਓ ਆ ਤੁਹਾਡੇ ਸਾਹਮਣੇ ਦਿਖਾਉਣ ਜਾ ਰਹੇ ਆ ਪੰਜਾਬ ਦੇ ਅੰਦਰ ਜਿੰਨੇ ਵੀ ਹੋਰ ਪੀੜਤਾਂ ਨੂੰ ਸੁਖਵੀਰ ਸਿੰਘ ਬਾਦਲ ਨੇ ਜਿੰਨੇ ਵੀ ਪੰਜਾਬ ਦੇ ਵਿੱਚ ਕਹਿੰਦੇ ਜੀ ਪੈਸਾ ਵੰਡਿਆ ਸੀ ਔਰ ਦੂਜੇ ਪਾਸੇ ਡੀਜ਼ਲ ਵੰਡਿਆ ਸੀ ਇੱਕ ਤੇ ਵੱਡੀ ਖਬਰ ਆ ਦੂਜੀ ਖਬਰ ਵਿਕਰਮ ਸਿੰਘ ਮਜੀਠੀਆ ਜਿਹੜੇ ਕਿ ਸੁਖਵੀਰ ਸਿੰਘ ਬਾਦਲ ਦੇ ਸਾਲਾ ਜੀ ਨਾਭਾ ਦੀ ਜੇਲ੍ਹ ਦੇ ਵਿੱਚ ਬੰਦ ਨੇ ਪੂਰੇ ਪੰਜਾਬ ਨੂੰ ਇਸ ਗੱਲ ਦਾ ਪਤਾ ਔਰ ਵਿਕਰਮ ਸਿੰਘ ਮਜੀਠੀਆ ਤੇ ਪੰਜਾਬ ਦੇ ਮੁੱਖ ਮੰਤਰੀ ਦਾ ਬਹੁਤ ਵੱਡਾ ਐਕਸ਼ਨ ਹੋ ਗਿਆ ਯਾਨੀ ਬਿਕਰਮ ਸਿੰਘ ਮਜੀਠੀਆ ਨੂੰ ਵੀ ਲੈ ਕੇ ਇਹ ਕਿਹਾ ਜਾ ਰਿਹਾ ਸੀ ਉਹਨਾਂ ਦੇ ਘਰ ਦੇ ਮੈਂਬਰਾਂ ਦੁਆਰਾ ਉਹਨਾਂ ਦੇ ਵਕੀਲਾਂ ਦੁਆਰਾ ਵਿਜੀਲੈਂਸ ਵੀਰੋ ਔਰ ਦੂਜੇ ਪਾਸੇ ਸਰਕਾਰ ਨੂੰ ਯਾਨੀ ਇੱਕ ਜਾਣ ਬੁੱਝ ਕੇ ਝੂੜ ਦਾ ਪੁਲੰਦਾ ਬਣਾ ਕੇ ਉਹਨਾਂ ਨੂੰ ਤਾਲ ਮਟੋਲੇ ਤੇ ਰੱਖਿਆ ਗਿਆ ਸੀ ਕਹਿੰਦੇ ਜੀ ਨਾ ਤਾਂ ਸਾਡੇ ਕੋਲ ਕੋਈ ਬੇਨਾਮੀ ਸੰਪਤੀ ਹੈ ਔਰ ਨਾ ਹੀ ਸਾਡੇ ਵਿਕਰਮ ਮਜੀਠੀਆ ਦਾ ਚਿੱਟੇ ਦੇ ਵਿੱਚ ਜਾਂ ਕਿਸੇ ਤਸਕਰੀ ਦੇ ਵਿੱਚ ਹੱਥ ਪਾਇਆ ਗਿਆ ਪਰ ਦਰਸਲ ਦੇ ਵਿੱਚ ਕਿ ਜ਼ਬੂਤ ਹੱਥ ਲੱਗੇ ਨੇ ਵਿਜੀਲੈਂਸ ਵਿਰੋਧੇ ਉਹ ਤੁਹਾਡੇ ਨਾਲ ਸੰਝੇ ਕਰਨਗੇ ਉਹ ਸੁਖਵੀਰ ਸਿੰਘ ਬਾਦਲ ਜਿਹੜੇ ਕਿ ਹਰ ਪੀੜਤਾ ਨੂੰ ਕਈ ਵਾਰ ਤੁਸੀਂ ਦੇਖਿਆ ਕਿ 2-2 ਲੱਖ ਰੁਪਈਆ ਦੇ ਰਹੀ ਸੀ ਉਹ ਵੀ ਆਪਣੇ ਹੀ ਚੈਨਲ ਤੇ ਮੈਂ ਪੂਲ ਖੋਲੀ ਸੀ ਕਿ ਇੱਕੋ ਹੀ ਬੰਦੇ ਨੂੰ ਦੋ ਬਾਰ ਪੈਸੇ ਦਿੱਤੇ ਗਏ ਨੇ ਉਹੀ ਬੰਦਾ ਪੱਦ ਬਦਲ ਕੇ ਆਉਂਦਾ ਤੇ ਸੁਖਵੀਰ ਬਾਦਲ ਤੇ ਉਤੋ ਹੀ ਸ਼ੱਕ ਹੋ ਜਾਂਦਾ ਪੰਜਾਬ ਦੇ ਲੋਕਾਂ ਨੂੰ ਫਿਰ ਕਹਿੰਦੇ ਜੀ ਸਰਕਾਰ ਮਾੜੀ ਹੈ ਸਰਕਾਰ ਨਹੀਂ ਮਾੜੀ ਸੀ ਅੱਜ ਜਿਹੜੀ ਖਬਰ ਸੋ ਅੱਜ ਦੀ ਇਹ ਥਿੰਗ ਬਾਦਲ ਤੇ ਉਹਨਾਂ ਦੀ ਬੋਲ ਖੋਲਣ ਜਾ ਰਹੇ ਹਾਂ ਕਿਉਂਕਿ ਇੱਕ ਬਹੁਤ ਵੱਡਾ ਸਬੂਤ ਸੁਖਵੀਰ ਸਿੰਘ ਬਾਦਲ ਦੇ ਉਹਨਾਂ ਪੈਸਿਆਂ ਦਾ ਉਸ ਡੀਲ ਦਾ ਆਪਣੇ ਹੱਥ ਦੇ ਵਿੱਚ ਤੇ ਇਹਦਾ ਵੀਡੀਓ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ ਕਿਉਂਕਿ ਪੰਜਾਬ ਦੇ ਕਈ ਸਾਰੇ ਲੋਕ ਨੇ ਚਾਹੇ ਸੁਖਵੀਰ ਸਿੰਘ ਬਾਦਲ ਦੇ ਚਾਉਣ ਵਾਲੇ ਹੋਣ ਚਾਹੇ ਸਾਡੇ ਪੰਜਾਬ ਦੇ ਹੋਰ ਲੋਕ ਹੋਣ ਖਬਰ ਜਿਹੜੀ ਸੱਚ ਹੈ ਤੁਹਾਡੇ ਸਾਹਮਣੇ ਪੇਰਾਂਗੇ ਕਿ ਪੰਜਾਬ ਦੇ ਲੋਕਾਂ ਦਾ ਲੁੱਟਿਆ ਹੋਇਆ ਪੈਸਾ ਅਕਸਰ ਮੈਂ ਤੁਹਾਡੇ ਨਾਲ ਇਹ ਖਬਰਾਂ ਬਹੁਤ ਸਾਰੀਆਂ ਆਸਾਨੀਆਂ ਕੀਤੀਆਂ ਬਹੁਤ ਸਾਰੇ ਸਾਥੀਆਂ ਨੂੰ ਲੱਗਦਾ ਸੀ ਕਿ ਗੱਲਾਂ ਫਿਰ ਇੱਕ ਨੇ ਪਰਦਾ ਹੀ ਕਿਉਂਕਿ ਜਿਹੜਾ ਸਬੂਤ ਹੈ ਉਹ ਹਣਾ ਤੋਂ ਬਾਅਦ ਤੁਹਾਡੇ ਹੁਣ ਸਾਹਮਣੇ ਮੈਂ ਸੁਣਾਉਣ ਜਾ ਰਿਹਾ ਹਾਂ ਔਰ ਨਿਕਲ ਕੇ ਸਾਹਮਣੇ ਆ ਗਿਆ ਕਿ ਤੁਹਾਡੇ ਹੀ ਲੁੱਟਿਆ ਹੋਇਆ ਪੈਸਾ ਸੁਖਵੀਰ ਸਿੰਘ ਬਾਦਲ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾ ਕੇ ਕਿਵੇਂ ਵੰਡਦੇ ਸੀ ਆ ਸੁਣ ਲੋ ਜਰਾ ਉਸ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਦੀ ਜਿਹੜੀ ਖਬਰ ਉਹ ਤਾਂ ਤੁਹਾਡੇ ਹੋਸ਼ ਛੋੜਾ ਦੇਣ ਵਾਲੀ ਹੈ ਸੁਣੋ ਪੈਸਾ ਲੁਕਾਣੇ ਗੁਰਦੁਆਰੇਾਂ ਦੇ ਵਿੱਚ ਆਪਣੇ ਆਪਣੇ ਦਸਵੰਦ ਰਾਈ ਕੱਢ ਕੇ ਗੁਰੂ ਨੂੰ ਸਮਰਪਤ ਕੀਤਾ ਔਰ ਉਹਦਾ ਦੁਰਪਯੋਗ ਹੋ ਰਿਹਾ ਮੈਨੂੰ ਦੁਰਪਯੋਗ ਇਸ ਕਰਕੇ ਕਹੂੰਗਾ ਠੀਕ ਹੈ ਗਰੀਬ ਲੋਕਾਂ ਤੱਕ ਪਹੁੰਚ ਰਿਹਾ ਹੜਪੀਟਾਂ ਤੱਕ ਪਹੁੰਚ ਰਿਹਾ ਉਹਨਾਂ ਦੀ ਮਦਦ ਤੱਕ ਪਹੁੰਚ ਰਿਹਾ ਲੇਕਿਨ ਜਿਹੜਾ ਪੈਸਾ ਗੁਰੂ ਦੀ ਗੋਲਕ ਨੂੰ ਦਿੱਤਾ ਗਿਆ ਉਹ ਗੁਰੂ ਦੇ ਨਿਮਾਇਂਦਿਆਂ ਨਾਲ ਹੀ ਵਰਤਿਆ ਜਾਣਾ ਚਾਹੀਦਾ ਜਿਹੜੀ ਮੇਰੀ ਆਪਣੀ ਥਿੰਕਿੰਗ ਹੈ ਮੈਂ ਉਹਨੂੰ ਸੁਣੌਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬੜੇ ਸਿਆਣੇ ਨੇ ਕਾਬਲ ਨੇ ਬੜੇ ਲਿਖੇ ਨੇ ਕੀਮ ਨੇ ਜਥੇ ਹਰਜਿੰਦਰ ਸਿੰਘ tạmੀ ਆਪ ਵਰਤ ਆਪਣੇ ਹੱਥਾਂ ਨਾਲ ਵਰਤੋ ਛਰੋਂ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਸਤੇ ਉਹਦੇ ਚ ਰਾਜਨੀਤਿਕ ਨਾ ਹੋ ਤਾਂ ਸੋਲਿਆ ਪੰਜਾਬ ਵਾਲੋ ਜਿੰਨੇ ਵੀ ਅਕਾਲ ਤਖਤ ਸਾਹਿਬ ਤੇ ਗੁਰਦੁਆਰੇ ਦੇ ਵਿੱਚ ਗੋਲ ਕਹਿੰਦੇ ਵਿੱਚ ਸਿੱਧੇ ਤੌਰ ਤੇ ਕਈ ਇਹ ਤੇ ਜਿਹੜਾ ਲੋਕ ਮੱਥਾ ਦੇਖਦੇ ਨੇ ਉਹੀ ਪੈਸਾ ਧੰਮੀ ਸਾਹਿਬ ਹੋਣ ਐਸਜੀਪੀਸੀ ਹੋਵੇ ਉਹਨਾਂ ਦਾ ਪੈਸਾ ਸਾਰਾ ਯਾਨੀ ਆਪਣੇ ਲੋਕਾਂ ਦਾ ਹੀ ਪੈਸਾ ਸੁਖਬੀਰ ਸਿੰਘ ਬਾਦਲ ਦੇ ਹੱਥਾਂ ਦੇ ਵਿੱਚ ਦਿੱਤਾ ਜਾਂਦਾ ਤੇ ਫਿਰ ਸੁਖਬੀਰ ਸਿੰਘ ਬਾਦਲ ਉਸੇ ਪੈਸੇ ਨੂੰ ਆਪਣੇ ਘਰ ਦਾ ਪੈਸਾ ਬਣਾ ਕੇ ਲੋਕਾਂ ਦੇ ਵਿੱਚ ਵੰਡਦੇ ਸੀ ਇਸ ਦੀ ਬਹੁਤ ਵੱਡੀ ਪੋਲ ਖੁੱਲਣ ਦੇ ਕਾਰਨ ਪੂਰੇ ਪੰਜਾਬ ਭਰ ਦੇ ਵਿੱਚ ਇਹਦੀ ਪੱਟੀ ਮਿਸ ਹੋਣੀ ਸੀ ਬਲਕਿ ਅਕਾਲ ਤਖਤ ਸਾਹਿਬ ਦਾ ਜਿਹੜਾ ਪੈਸਾ ਸੀ ਉਹ ਇਹਨਾਂ ਦੇ ਵਰਕਰਾਂ ਨੂੰ ਵੀ ਝਟਪਾ ਲੱਗਿਆ ਕਿ ਸੁਖਬੀਰ ਸਿੰਘ ਬਾਦਲ ਮੈਂ ਉਸੇ ਦਿਨ ਤੋਂ ਕਹਿਆ ਸੀ ਕਿ ਸੁਖਬੀਰ ਸਿੰਘ ਬਾਦਲ ਆਪਣੇ ਘਰ ਦੇ ਵਿੱਚੋਂ ਇੱਕ ਠੇਨੀ ਵੀ ਨਹੀਂ ਖਰਚ ਸਕਦੇ ਕਿਉਂਕਿ ਬਹੁਤ ਜ਼ਿਆਦਾ ਸੂਮ ਲੀਡਰ ਔਰ ਪੰਜਾਬ ਦਾ ਇਹ ਉਹ ਪਰਿਵਾਰ ਜਿਨ੍ਹਾਂ ਨੇ ਪੂਰਾ 25 ਸਾਲ ਪੰਜਾਬ ਲੁੱਟਿਆ ਔਰ ਉਹਨਾਂ 25 ਸਾਲਾਂ ਦੇ ਵਿੱਚ ਜਿਹੜੇ ਖਜ਼ਾਨੇ ਦੇ ਉੱਤੇ ਕੁੰਡੜੀ ਮਾਰ ਕੇ ਬਾਗਲ ਪਰਿਵਾਰ ਬੈਠਾ ਉਹ ਆਲਰੇਡੀ ਸਾਰਾ ਪੰਜਾਬ ਜਾਣਦਾ ਕਿਉਂਕਿ ਪੰਜਾਬ ਦੇ ਅੰਦਰ ਸਾਰੇ ਲੋਕਾਂ ਨੂੰ ਪਤਾ ਕਿ ਭਾਈ 3500 ਕਿੱਲਾ ਜ਼ਮੀਨ ਦਾ ਬਹੁਤ ਸਾਰੀਆਂ ਬਸਾਂ ਵੀ ਨੇ ਬਹੁਤ ਸਾਰੇ ਹੋਟਲ ਵੀ ਨੇ ਇਹਨਾਂ ਦੇ ਤਾਂ ਭਾਈ ਕਹਿੰਦੇ ਮੁਲਖਾਂ ਦੇ ਵਿੱਚ ਬਹੁਤ ਸਾਰੀ ਪ੍ਰਾਪਰਟੀ ਬਣਾਈ ਹੋਈ ਹੈ ਤਾਂ ਹੁਣ ਵਿਜੀਲੈਂਸ ਵੀਰੋ ਵਿਕਰਮ ਸਿੰਘ ਮਜੀਠੀਆ ਦੇ ਪਿੱਛੇ ਪੈਂਦੀ ਹੈ ਬੜੇ ਲੰਮੇ ਸਮੇਂ ਤੋਂ ਇੰਤਜ਼ਾਰ ਸੀ ਕਿ ਵਿਜੀਲੈਂਸ ਇਹਨਾਂ ਵੱਡੇ ਲੀਡਰਾਂ ਤੇ ਛਾਪਾਂ ਮਾਰੂਗੀ ਪਰ ਬੜੇ ਸਾਲ ਦੇ ਵਿੱਚ ਪਹਿਲਾਂ ਵਾਲੀ ਜੋ ਵੀ ਸਰਕਾਰ ਆਉਂਦੀ ਸੀ ਇਹਨਾਂ ਦੇ ਗੱਠਜੋੜ ਹੁੰਦੇ ਸੀ ਇਹਨਾਂ ਦੇ ਅੰਦਰੋਂ ਅੰਦਰੀ ਲਿੰਕ ਵੀ ਹੁੰਦੇ ਸੀ ਤਾਂ ਹੁਣ ਕਾਂਗਰਸ ਦੇ ਲੀਡਰ ਤੁਸੀਂ ਵੇਖਿਆ ਕਿ ਵਿਕਰਮ ਮਜੀਠੀਆ ਦੀ ਕਿੰਨੀ ਹਮਾਇਤ ਕਰ ਚੁੱਕੇ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਆਉਣੀ ਸੀ ਇੰਨਾ ਵੱਡੇ ਪਰਿਵਾਰਾਂ ਤੇ ਵੱਡੇ ਤਸਕਰਾਂ ਦੇ ਬਹੁਤ ਵੱਡੇ ਵੱਡੇ ਖਜ਼ਾਨੇ ਸਾਹਮਣੇ ਆਉਣੇ ਸੀ ਔਰ ਉਹਨਾਂ ਦੀਆਂ ਪੋਲਾਂ ਖੁੱਲੜੀਆਂ ਸੀ। ਟਾਵੀ ਜੀ ਰੈਂਸ ਬਿਊਰੋ ਨੇ ਬਿਕਰਮ ਸਿੰਘ ਮਜੀਠੀਆ ਤੇ ਇੱਕ ਬਹੁਤ ਵੱਡਾ ਛਾਪਾ ਮਾਰਿਆ ਜਿਹਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਗਿਰਫਤਾਰ ਕਰ ਲਿਆ ਗਿਆ ਸੀ। ਤਾਂ ਉਸੇ ਦਿਨ ਤੋਂ ਸੁਖਵੀਰ ਸਿੰਘ ਬਾਦਲ ਨੇ ਇੱਕ ਬਹੁਤ ਵੱਡੀ ਰਣਨੀਤੀ ਬਣਾਈ ਜਿਹੜੀ ਕਿ ਤੁਹਾਡੇ ਸਾਹਮਣੇ ਹੁਣ ਮੈਂ ਖਬਰ ਸੁਣਾਉਣ ਜਾ ਰਿਹਾ ਹਾਂ। ਬੇਹੱਦ ਜਿਆਦਾ ਹੈਰਾਨ ਕਰ ਦੇਣ ਵਾਲੀ ਪੂਰੇ ਪੰਜਾਬ ਵਾਸੀਆਂ ਨੂੰ ਕਿਉਂਕਿ ਇਸ ਖਬਰ ਤੋਂ 90% ਲੋਕ ਪੰਜਾਬ ਦੇ ਅਣਜਾਣ ਨੇ ਤਾਂ ਇਸ ਖਬਰ ਨੂੰ ਸੁਣਨਾ ਤੇ ਸ਼ੇਅਰ ਕਰਨਾ ਵੀ ਜ਼ਰੂਰੀ ਹੈ ਪਬਲਿਕ ਦੇ ਵਿੱਚ ਕਿਉਂਕਿ ਜਿਹੜੇ ਸੁਖਵੀਰ ਸਿੰਘ ਬਾਦਲ ਨੇ ਜਦੋਂ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਹੈ ਉਸੇ ਦਿਨ ਤੋਂ ਉਹ ਕਹਿੰਦੇ ਨੇ ਕਿ ਭਾਈ ਪੰਜਾਬ ਦੇ ਲੋਕ ਸੜਕਾਂ ਤੇ ਆਉਣ ਤੇ ਵਿਕਰਮ ਮਜੀਠੀਆ ਦੀ ਮਦਦ ਕਰਨ ਕਿਉਂਕਿ ਉਹਨੂੰ ਜੇਲ੍ਹ ਦੇ ਵਿੱਚ ਧੱਕ ਦਿੱਤਾ ਭਗਵੰਤ ਸਿੰਘ ਮਾਨ ਨੇ ਤਾਂ ਪੰਜਾਬ ਦੇ ਲੋਕ ਕੌਣ ਰੈਡੀ ਸਭ ਚੁੱਕੇ ਸੀ ਕਿ ਨਾ ਦਲਾਨਾ ਨਾ ڈاکੂ ਤੇ ਨਾ ਲੁਟੇਰੇ ਨੇ ਰਣ ਨਹੀਂ ਅਸੀਂ ਰਣ ਦਾ ਪੰਜਾਬ ਦੇ ਲੋਕ ਸੜਕਾਂ ਤੇ ਨਹੀਂ ਆਏ ਤਾਂ ਫੇਰ ਸੁਖਵੀਰ ਸਿੰਘ ਬਾਦਲ ਨੇ ਇੱਕ ਨਵੀਂ ਰਣਨੀਤੀ ਬਣਾਈ ਕਿ ਭਾਈ ਹੁਣ ਇਹ ਲੜਿਆ ਕਿਵੇਂ ਜਾਵੇ ਬਦਲਾ ਕਿਵੇਂ ਲਿਆ ਜਾਵੇ ਸਰਕਾਰ ਤੋਂ ਆਲਰੇਡੀ ਉਹ ਮੁੱਖ ਮੰਤਰੀ ਨੂੰ ਧਮਕੀ ਦੇ ਚੁੱਕੇ ਕਈ ਵਾਰ ਉਹਨਾਂ ਦੀ ਪਤਨੀ ਸੁਖਵੀਰ ਸਿੰਘ ਬਾਦਲ ਕਿਉਂਕਿ ਹੋਰ ਉਹਨਾਂ ਨੇ ਰਣਨੀਤੀ ਕੀ ਬਣਾਈ ਹੈ ਕਿ ਪੰਜਾਬ ਦੇ ਅੰਦਰ ਜੇਕਰ ਸਰਕਾਰ ਬਣ ਜਾਂਦੀ ਹੈ ਅਕਾਲੀ ਦਲ ਦੀ ਯਾਨੀ ਬਾਦਲਾਂ ਦੀ ਤਾਂ ਫੇਰ ਸਰਕਾਰ ਤੋਂ ਬਦਲਾ ਤਾਂ ਲੈਣਾ ਹੀ ਆ ਜਿਹੜੇ ਅਫਸਰ ਇਸ ਦੇ ਵਿੱਚ ਇਨਵੋਲਵ ਨੇ ਯਾਨੀ ਸੱਚ ਦਾ ਸਾਥ ਦੇਣ ਵਾਲੇ ਨੇ ਉਹਨਾਂ ਲੋਕਾਂ ਨੂੰ ਵੀ ਧਮਕੀ ਦਿੱਤੀ ਸੀ ਸੁਖਵੀਰ ਸਿੰਘ ਬਾਦਲ ਨੇ ਔਰ ਉਹਨਾਂ ਦੀ ਧਰਮ ਪਤਨੀ ਹਰ ਸਿਮਰਤ ਕੌਰ ਬਾਦਲ ਨੇ ਤੁਸੀਂ ਇਹ ਵੇਖੋ ਕੋਈ ਐਸਾ ਪਰਿਵਾਰ ਵੇਖਿਆ ਕਦੇ ਪੰਜਾਬ ਦੇ ਵਿੱਚ ਜਿਹੜਾ ਮੌਜੂਦਾ ਮੁੱਖ ਮੰਤਰੀ ਹੋਵੇ ਤੇ ਉਹਨੂੰ ਕੋਈ ਧਮਕੀ ਦੇਵੇ ਤੇ ਉਹਦਾ ਬਾਲ ਵੀ ਨਵਿੰਗਾ ਹੋਵੇ ਇਹ ਉਹੀ ਪਰਿਵਾਰ ਹੈ ਕਿਉਂਕਿ ਇਹਨਾਂ ਨੂੰ ਆਦਤਾਂ ਪਈਆਂ ਨੇ ਜਰਨਲ ਅਡਹਿਰ ਤੋਂ ਜਦੋਂ ਕਿ ਉਹਨਾਂ ਨੇ 1000 ਬੰਦਾ ਮਾਰਿਆ ਤਾਂ ਫੇਰ ਵੀ ਵਿਕਰਮ ਸਿੰਘ ਮਜੀਠੀਆ ਦੇ ਘਰ ਦੇ ਵਿੱਚ ਬਿਠਾ ਕੇ ਉਹਨੂੰ ਰੋਟੀ ਜਣੀ ਉਹਦਾ ਡੇਗਰ ਕਰਵਾਇਆ ਜਾਂਦਾ ਅਜਿਹੇ ਮਾਹੌਲ ਦੇ ਵਿੱਚ ਕਹਿ ਲਓ ਕਦੇ ਸਰੋਪਾ ਪਾਇਆ ਜਾਂਦਾ ਯਾਨੀ ਸਨਮਾਨਤ ਕੀਤਾ ਜਾਂਦਾ ਤਾਂ ਇਹੋ ਪਰਿਵਾਰਾਂ ਪੰਜਾਬ ਦੇ ਲੋਕਾਂ ਨੂੰ ਨਹੀਂ ਪੁਰਾਣਾ ਚਾਹੀਦਾ ਇਹ ਸਾਰਾ ਕੁਝ ਸੁਖਵੀਰ ਸਿੰਘ ਬਾਦਲ ਕੀ ਕਰ ਰਹੀ ਨੇ ਦਰअसल ਦੇ ਵਿੱਚ ਉਹਨਾਂ ਨੂੰ ਪਤਾ ਹੈ ਕਿ ਬਿਕਰਮ ਸਿੰਘ ਮਜੀਠੀਏ ਨੂੰ ਛਡਾਉਣਾ ਜ਼ਰੂਰੀ ਹੈ ਕਿਉਂਕਿ ਉਹਨਾਂ ਦੀ ਪਾਰਟੀ ਦਾ ਇੱਕ ਬਹੁਤ ਵੱਡਾ ਚਿਹਰਾ ਹੈ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਅਪੀਲ ਹੈ ਕਿ ਕਿ ਲੋਕ ਤਾਂ ਉੱਠਾਏ ਕਹਿੰਦੇ ਬਿਕਰਮ ਮਜੀਠੀਏ ਨੂੰ ਕਾਲੇ ਪਾਣੀ ਭੇਜ ਦਿਓ ਤਾਂ ਠੀਕ ਹੈ ਪੰਜਾਬ ਵਾਲਿਓ ਜਿੱਲੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਪੰਚਾਇਤ ਦੀ ਕੰਟਰੀ ਨਾਲ ਤੋਂ ਜ਼ਰੂਰ ਕਰ ਲੈਣਾ ਜੀ ਧੰਨਵਾਦ। ਕਬੀਰ ਸਿੰਘ ਬਾਦਲ ਹਰ ਪੇੜਤਾਚ ਫਸੇ ਲੋਕਾਂ ਦੇ ਕੋਲ ਜਾਂਦੇ ਆ। ਉਹਨਾਂ ਦੀ ਅਮਦਾਦ ਕਰਦੇ ਹੈਗੇ ਆ। ਲੋਕਾਂ ਨੂੰ ਪੈਸੇ ਦਿੰਦੇ ਹੈਗੇ ਆ, ਡੀਜ਼ਲ ਦਿੰਦੇ ਹੈਗੇ ਆ ਔਰ ਆਪਣੀ ਸ਼ਬੀ ਬਿਹਤਰ ਕਰਨੇ ਦੀ ਕੋਸ਼ਿਸ਼ ਕਰਦੇ ਹੈ ਨਾਲ ਹੀ ਨਾਲ ਜਿੱਥੇ ਵੀ ਜਾਂਦੇ ਹੈਗੇ ਆ ਉੱਥੇ ਜਾ ਕੇ ਮੌਜੂਦਾ ਸੀਐਮ ਭਗਵੰਤ ਮਾਨ ਦੀ ਕਾਰਗੁਜ਼ਾਰੀ ਦੇ ਉੱਤੇ ਗੱਲ ਕਰਦੇ ਹੈਗੇ ਆ ਕਿ ਇਹ ਨਾਹਲ ਹੈਗੀ ਆ, ਕੰਮ ਅਕਲ ਹੈਗੀ ਆ। ਹਰ ਸਿਮਰਤ ਕੌਰ ਨੇ ਵੀ ਸਿੱਧੇ ਤੌਰ ਤੇ ਕਿਹਾ ਕਿ ਇਹ ਇਹਨੂੰ ਮੈਂ ਕਮ ਅਕਲ ਸਮਝਣੀ ਹੈਗੀ ਆ ਮੈਂ ਸਮਝਣੀ ਇਹਦੇ ਚ ਅਕਲ ਹੀ ਨਹੀਂ ਹੈਗੀ ਜਿਹੜਾ ਮੌਜੂਦਾ ਸੀਐਮ ਹੈਗੇ ਇਸ ਤਰ੍ਹਾਂ ਦੇ ਸ਼ਬਦਾਂ ਦਾ ਇਸਤੇਮਾਲ ਕੀਤਾ ਗਿਆ ਇਹ ਕੁਝ ਛੋਟੀ ਗੱਲ ਨਹੀਂ ਹੈ ਮੌਜੂਦਾ ਸੀਐਮ ਜਿਹੜਾ ਕਿ ਪੂਰੇ ਪੰਜਾਬ ਦਾ ਸੀਐਮ ਹੈ ਉਹਨੂੰ ਟਿੱਪਣੀਆਂ ਕਰਨੀਆਂ ਔਰ ਸਿੱਧੇ ਤੌਰ ਤੇ ਧਮਕੀਆਂ ਦੇਣੀਆਂ ਇਹ ਸਿਰਫ ਬਾਦਲ ਪਰਿਵਾਰ ਕਰਦਾ ਹੈ ਕਿਉਂਕਿ ਇਹਨਾਂ ਦੀ ਸ਼ੁਰੂ ਤੋਂ ਇਹ ਆਦਤ ਬਣੀ ਹੋਈ ਹੈ ਧਮਕਾਉਣਾ ਡਰਾਉਣਾ ਔਰ ਇਸੇ ਵਜ੍ਹਾ ਤੋਂ ਤੇ ਇਹ ਇੰਨੀ ਦੇਰ ਪੰਜਾਬ ਤੇ ਕੋਮਤ ਕਰਦੇ ਰਹੇ ਔਰ ਉਹੀ ਉਹਨਾਂ ਦੀ ਜਿਹੜੀ ਚੀਜ਼ ਹੈ ਉਹਦੇ ਸ਼ਾਮਲ ਹੈਗੀ ਉਹਨਾਂ ਦੇ ਲਹਿਜਿਆਂ ਦੇ ਵਿੱਚ ਉਹ ਚਾਹੇ ਜੋ ਮਰਜ਼ੀ ਹੋ ਜਾਵੇ ਉਸ ਤੋਂ ਬਾਜ਼ ਨਹੀਂ ਆ ਸਕਦੇ ਹੈਗੇ ਔਰ ਇਹਦੀ ਮੌਜੂਦਾ ਮਸਾਲਾ ਤੁਹਾਡੇ ਸਾਹਮਣੇ ਹੈਗੀਆਂ ਕਿ ਜਦੋਂ ਮੁਜੀਠੀਆਂ ਨੂੰ ਫੜਿਆ ਗਿਆ ਤੇ ਕਿਸ ਤਰ੍ਹਾਂ ਇਹਨਾਂ ਨੇ ਸਿੱਧੇ ਤੌਰ ਤੇ ਸੀਐਮ ਭਗਵੰਤ ਮਾਨ ਪ੍ਰਸ਼ਾਸਨ ਨੂੰ ਸਾਫ ਕਾ ਡੀਜੀਪੀ ਨੂੰ ਤਮਕੀਆਂ ਲਾਈਆਂ ਵਿਜੀਲੈਂਸ ਵਾਲਿਆਂ ਨੂੰ ਤਮਕੀਆਂ ਲਾਈਆਂ ਔਰ ਬਾਕੀ ਲੋਗਾਂ ਨੂੰ ਉਹਨਾਂ ਨੇ ਉਕਸਾਇਆ ਕਿ ਤੁਸੀਂ ਸੜਕਾਂ ਤੇ ਨਿਕਲੋ ਤਾਂ ਕਿ ਵਿਕਰਮ ਸਿੰਘ ਮਜੀਠੀਆ ਦੇ ਹੱਕ ਚ ਰੇਲੀਆਂ ਕੱਢੀਆਂ ਜਾਵੇ ਉਹਨਾਂ ਨਾਲ ਧੱਕੇਸ਼ਾਹੀ ਜਿਹੜੀ ਕੀਤੀ ਜਾਂਦੀ ਹੀ ਹੈਗੀ ਹੈ ਸੀਐਮ ਭਗਵੰਤ ਮਾਨ ਇਕਤਿਆਰਾਤ ਦਾ ਨਜਾਇਜ਼ ਇਸਤੇਮਾਲ ਕਰਨ ਦੇ ਆਏਗਾ ਵੈ ਇਹ ਸਾਰਿਆਂ ਦੇ ਖਲਾਫ ਜਿਹੜੀਆਂ ਰੇਲੀਆਂ ਕੱਢ ਕੇ ਸੀਐਮ ਭਗਵੰਤ ਮਾਨ ਦੀ ਸ਼ਬੀ ਖਰਾਤ ਕੀਤੀ ਜਾਵੇ ਲੇਕਿਨ ਲੋਕ ਅਸਲੀਅਤ ਜਾਣ ਗਏ ਸੀਗੇ ਔਰ ਹੁਣ ਲੋਕਾਂ ਸਾਹਮਣੇ ਮਜੀਠ ਉਨਾਂ ਦੀ ਅਸਲੀਅਤ ਖੋਲ ਕੇ ਆ ਰਹੀ ਹੈ ਕਿਉਂਕਿ ਜਿਹੜਾ ਹਰ ਪੀੜਤਾ ਨੂੰ ਪੈਸਾ ਦੇ ਕੇ ਹਮਦਰਦੀਆਂ ਹਾਸਲ ਕੀਤੀਆਂ ਜਾਂਦੀਆਂ ਸੀ ਉਹਦਾ ਵੀ ਫੁੱਲ ਖੁੱਲ ਗਿਆ ਹੈ ਕਿ ਉਹ ਪੈਸਾ ਜਿਹੜਾ ਹੈ ਗੁਰੂ ਘਰਾਂ ਦਾ ਪੈਸਾ ਸੀਗਾ ਗੁੱਲਕਾਂ 'ਚ ਜਿਹੜਾ ਪੈਸਾ ਹੁੰਦਾ ਉਹ ਸੀਗਾ ਜਿਹੜਾ ਕਿ ਲੋਕਾਂ ਦੇ ਵਿੱਚ ਵੰਡਿਆ ਜਾ ਰਿਹਾ ਸੀ ਜਿਹੜਾ ਡੀਜ਼ਲ ਦਿੱਤਾ ਜਾ ਰਿਹਾ ਸੀਗਾ ਆਪਣੇ ਕੋਲੋਂ ਕੁਝ ਮਹੀਨੇ ਸੀ ਦਿੱਤਾ ਗਿਆ ਹੈਗਾ ਉਹ ਲੋਕ ਜਿਨ੍ਹਾਂ ਨੇ ਪੰਜਾਬ ਨੂੰ 25 ਸਾਲ ਤੱਕ ਹਕੂਮਤ ਕੀਤੀ ਉਹਨਾਂ ਤੋਂ ਆਪਣੀ ਸੰਪਤੀ ਬਣਾਈ ਬੈਂਕ ਬੈਲੈਂਸ ਬਣਾਏ ਕਾਰ ਬਾਰ ਬਣਾਏ ਗੱਡੀਆਂ ਬਣਾਈਆਂ ਅੱਜ ਉਹ ਮੁਸੀਬਤ 'ਚ ਫਸੇ ਉਹੀ ਪੰਜਾਬ ਦੇ ਲੋਕਾਂ ਨੂੰ ਅਗਰ ਕੁਝ ਦੇ ਰਿਹਾ ਤੇ ਉਹ ਵੀ ਗੁੱਲਕ ਜੋ ਕੱਢ ਕੇ ਦੇ ਰਹੀ ਹੈ ਗੁਰੂ ਘਰਾਂ ਦੇ ਗੁੱਲਤਾਂ ਚ ਕੱਢ ਕੇ ਦੇ ਰਹੀ ਹੈਗੇ ਆਪਣੇ ਆਮਦਨੀ ਦਾ 1 ਰੁਪਿਆ ਨਹੀਂ ਲਾ ਰਹੇ ਹੈਗੇ ਤੇ ਉਹ ਪੰਜਾਬ ਦੇ ਕਦੀ ਵੀ ਦੁੱਖ ਦਰਦ ਸਮਝਣੇ ਵਾਲੇ ਨਹੀਂ ਹੋ ਸਕਦੇ ਪੰਜਾਬ ਦੇ ਲੋਕਾਂ ਵਾਸਤੇ ਕਦੀ ਵੀ ਉਹ ਕੁਝ ਨਹੀਂ ਕਰਨਗੇ ਇਸ ਚੀਜ਼ ਤੇ ਜ਼ਰੂਰ ਗੌਰ ਕਰਿਓ ਔਰ ਆਪਣੇ ਆਉਣ ਵਾਲੇ ਅਗਲੇ ਇਲੈਕਸ਼ਨ ਚ ਇਸ ਚੀਜ਼ ਦਾ ਧਿਆਨ ਰੱਖਿਓ